ਅੱਛਾ ਜੀ।
16 ਪਿੰਡਾਂ ਦੇ ਵਿੱਚ ਵੇਖ ਲਓ, ਕੋਈ ਦੀਂਹਦਾ ਕੋਈ ਝੋਨਾ ਕਿਤੇ ਕਿਤੇ ਤੁਹਾਨੂੰ?
16 ਦੇ 16 ਪਿੰਡ ਡੁੱਬ ਗਏ?
ਪਿੰਡ 16 ਦੇ 16 ਹੀ ਡੁੱਬੇ।
ਬਹੁਤ ਮਾੜੇ ਹਾਲਾਤ ਆ।
16 ਪਿੰਡ ਆ। 16 ਪਿੰਡਾਂ ਦੇ ਵਿੱਚ ਕੋਈ ਨਹੀਂ, ਇੱਥੇ ਵੀ ਉਮੀਦ ਕੋਈ ਨਹੀਂ। ਇੱਥੇ ਤੇ ਮੁੜ ਕੇ ਜਦੋਂ ਰੇਤਾ ਪੈ ਗਈ ਆ ਤੇ ਰੇਤਾ ਵੀ ਨਹੀਂ ਕਿਸੇ ਨੇ ਚੁੱਕਣ ਦੇਣੀ। ਰੇਤਾ ਤੇ ਪੈਣੀ ਪੈਣੀ, ਜਿੱਥੇ ਮੂੰਹੇ ਹੋ ਗਏ ਆ, ਉੱਥੇ ਤੇ ਰੇਤਾ ਪੈਣੀ ਪੈਣੀ ਆ ਨਾ।
ਇੱਕ ਦਿਨ ਦਿੰਦੇ ਆ।
ਇੱਕ ਦਿਨ ਦੇ ਕੇ ਵੀ ਰੇਤਾ ਲੈ ਜਾਓ, ਇੱਕ ਦਿਨ ਚ ਕਿੰਨੀ ਕੁ ਰੇਤਾ ਚੁੱਕੀ ਜਾਊਗੀ ਬਈ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਹਾਲਾਤ ਸੁਲਤਾਨਪੁਰ ਲੋਧੀ ਦੇ 2023 ਵਰਗੇ ਹੋ ਰਹੇ ਆ। ਸਾਹਮਣੇ ਦੇਖੋ, ਬਿਆਸ ਦਰਿਆ ਆਪਣੇ ਅਸਲੀ ਰੂਪ ਦੇ ਵਿੱਚ ਆ ਚੁੱਕਾ ਆ। ਕਹਿੰਦੇ ਹੁੰਦੇ ਆ ਕਿ ਪਾਣੀ ਕਦੀ ਵੀ ਆਪਣੀ ਹੱਦ ਨਹੀਂ ਭੁੱਲਦਾ। ਪਾਣੀ ਨੂੰ ਦੇਖ ਕੇ ਲੱਗ ਰਿਹਾ ਕਿ ਇਹ ਸਾਰਾ ਦਰਿਆ ਆ, ਪਰ ਦੋਸਤੋ, ਦਰਿਆ ਨਹੀਂ, ਲੋਕਾਂ ਦੇ ਖੇਤ ਆ। ਤਕਰੀਬਨ 35 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜਾ ਏਰੀਆ ਨਾ, ਬਿਲਕੁਲ ਖਤਮ ਹੋ ਗਈਆਂ ਫਸਲਾਂ, ਬਰਬਾਦ ਹੋ ਚੁੱਕੀਆਂ ਆ। ਪਿੰਡ ਵਾਸੀ ਆ, ਸਿਰਫ ਅਸੀਂ ਪੁਲ ਦੇ ਉੱਪਰ ਖੜ੍ਹੇ ਆ, ਜਿਹੜਾ ਬਾਹੂਪੁਰ ਪਿੰਡ ਵਾ, ਇਹਨੂੰ ਰਸਤਾ ਜਾਂਦਾ ਹੈ। ਇਸ ਤੋਂ ਅੱਗੇ ਸਿਰਫ ਕਿਸ਼ਤੀਆਂ ਰਾਹੀਂ ਤੁਸੀਂ ਘਰਾਂ ਦੇ ਵਿੱਚ ਜਾ ਸਕਦੇ ਹੋ। ਹਾਲਾਤ ਇੰਨੇ ਕੁ ਮਾੜੇ ਆ ਕਿ ਲੋਕ ਸਕੂਲ ਤਾਂ ਬੱਚੇ ਭੁੱਲ ਚੁੱਕੇ ਆ, 3 ਦਿਨ ਹੋ ਗਏ ਆ, ਕਹਿੰਦੇ ਬਹੁਤ ਮੀਂਹ ਪੈ ਰਿਹਾ ਇੱਥੇ, ਪਾਣੀ ਵੀ ਪਿੱਛੋਂ ਆ ਰਿਹਾ। ਪਹਿਲਾਂ ਤਾਂ ਇੱਕ ਬੰਨ੍ਹ ਟੁੱਟਿਆ ਸੀ, ਹੁਣ ਰਾਤ ਵੀ ਦੋ ਬੰਨ੍ਹ ਹੋਰ ਟੁੱਟ ਚੁੱਕੇ ਆ। ਸਾਡੇ ਨਾਲ ਆ ਪਿੰਡ ਦੇ ਬੱਚੇ ਆ, ਆਹ ਨਾਲ ਆ। ਬਾਈ ਜੀ, ਕੀ ਹਾਲਾਤ ਆ ਪਿੰਡ ਦੇ ਜੀ?
ਭਾਜੀ, ਪਿੰਡ ਦਾ ਬਹੁਤ ਜ਼ਿਆਦਾ ਮਾੜੇ ਹਾਲਾਤ ਆ, ਕਿਉਂਕਿ ਪਾਣੀ ਦਿਨ ਬ ਦਿਨ ਵੱਧ ਰਿਹਾ ਵਾ। ਹਾਂ। ਪਹਿਲਾਂ ਨਾਲੋਂ ਕਾਫੀ ਪਾਣੀ ਜ਼ਿਆਦਾ ਹੋ ਗਿਆ, ਉੱਤੋਂ ਬਾਰਿਸ਼ ਨਹੀਂ ਰੁਕ ਰਹੀ, ਹਾਂ। ਜਿਹਦਾ ਕਰਕੇ ਬੰਨ੍ਹ ਟੁੱਟ ਚੁੱਕੇ ਆ ਤੇ ਪਿੰਡ ਵਾਸੀਆਂ ਦਾ ਜਿਹੜਾ ਬਹੁਤ ਮਾੜੇ ਹਾਲਾਤ ਆ। ਉੱਥੇ ਡੰਗਰ ਵੱਛੇ ਜਿੰਨੇ ਸਭ ਜਿਹੜੇ ਉਹ ਵਿਚਾਰੇ ਕੱਢ ਕੱਢ ਕੇ ਲੈ ਕੇ ਆ ਰਹੇ ਆ।
ਵੀਰੇ, ਕਿੰਨੇ ਪਿੰਡ ਆ, ਕਿੰਨੇ ਪਿੰਡ ਡੁੱਬ ਗਏ ਪਾਣੀ ਦੇ ਵਿੱਚ?
ਭਾਜੀ, ਲਗਭਗ ਇੱਥੋਂ ਦੇ ਤੇ ਸਾਰੇ ਮੰਡ ਦੇ ਵਿੱਚ ਪਾਣੀ ਆ ਚੁੱਕਾ, ਕਿਉਂਕਿ ਪਿੱਛੇ ਵੀ ਇੱਕ ਹੋਰ ਵੀ ਦਰਿਆ ਹੈਗਾ ਵਾ ਜਿਹੜਾ, ਉਹਦਾ ਵੀ ਬੰਨ੍ਹ ਟੁੱਟ ਚੁੱਕਾ ਵਾ। ਹਾਂ। ਲਗਭਗ ਤੇ ਸਾਰੇ ਮੰਡ ਏਰੀਏ ਦੇ ਵਿੱਚ ਪਾਣੀ ਆ ਹੀ ਚੁੱਕਾ ਵਾ, ਸਾਰੇ ਪਿੰਡ ਡੁੱਬ ਹਾਂਜੀ, ਹਾਂਜੀ, 8-10 ਪਿੰਡ ਤੇ ਲਗਭਗ ਇੱਥੇ ਸਾਹਮਣੇ ਸਾਹਮਣੇ ਹੈ ਜਿਹੜੇ, ਉਹ ਸਾਰੇ ਡੁੱਬ
8-10 ਪਿੰਡ ਹੈ ਪਿੱਛੇ ਅੱਗੇ ਜਾ ਕੇ? ਤੇ ਲੋਕ ਹੁਣ ਘਰਾਂ 'ਚ ਹੀ ਆ ਜਾਂ ਘਰ ਛੱਡ ਚੁੱਕੇ ਆ ਜੀ?
ਭਾਜੀ, ਕਈ ਕਈ ਲੋਕ ਜਿਹੜੇ ਉਹ ਘਰਾਂ ਦੇ ਵਿੱਚੋਂ ਤੇ ਜ਼ਿਆਦਾਤਰ ਕੱਢ ਚੁੱਕੇ ਆ। ਅੱਛਾ ਜੀ। ਕਿਉਂਕਿ ਲੋਕਾਂ ਦੇ ਡੰਗਰ ਜਿਹੜੇ ਉਹਨਾਂ ਨੇ ਸਾਰੇ ਬਾਹਰ ਕੱਢਣੇ ਆ। ਹਾਂ। ਕਿਉਂਕਿ ਵਿੱਚ ਤਾਂ ਪਾਣੀ ਦੇ ਰੱਖਣੇ ਨਹੀਂ ਕਿਸੇ ਨੇ।
ਬਿਲਕੁਲ।
ਤੇ ਉਹਦਾ ਕਰਕੇ ਕੁਝ ਕੁਝ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਕੋਈ ਆਪਦਾ ਜ਼ਰੂਰੀ ਆ ਕੋਈ, ਉਸ ਕਰਕੇ ਉਹ ਵਿੱਚ ਵਾ।
ਤੁਸੀਂ ਫਿਰ ਹੁਣ ਕੱਲ੍ਹ ਦੇ ਇੱਥੇ ਘੁੰਮੀ ਜਾਂਦੇ ਹੋ ਕਿ ਦੇਖਦੇ ਹੋ ਕਿ ਬੰਨ੍ਹ ਕੋਈ ਹੋਰ ਟੁੱਟ ਨਾ ਜਾਵੇ?
ਹਾਂਜੀ, ਹਾਂਜੀ, ਸਾਰੇ ਇੱਥੇ ਬੰਨ੍ਹ ਦੇ ਲਾਗੇ ਸਾਰੇ ਰਾਤ ਨੂੰ ਵੀ ਪਹਿਰਾ ਦਿੰਦੇ ਆ, ਹੁਣ ਵੀ ਸਾਰੇ ਲੱਗੇ ਹੋਏ ਆ ਆਪਦੇ ਕਾਰ ਕਰਨ।
ਅੱਛਾ ਜੀ।
ਜੋ ਵੀ ਆ, ਆਪਣੇ ਲੋਕੀ ਲਾਉਂਦੇ ਆ ਬੰਨ੍ਹ ਤੇ ਬੋਰੇ ਬਾਰੇ
ਤੇ ਤੁਸੀਂ ਸਕੂਲ ਕਦੋਂ ਦੇ ਗਏ ਹੋਏ ਆ? ਤੁਹਾਨੂੰ ਲੱਗਦਾ ਤੁਸੀਂ ਪੜ੍ਹਦੇ, ਸਟੱਡੀ ਕਰਦੇ ਹੋਵੋਗੇ।
ਹਾਂਜੀ, ਹਾਂਜੀ, ਸਕੂਲ ਤੇ ਭਾਜੀ ਹੁਣ ਜਾਇਆ ਹੀ ਨਹੀਂ ਜਾਂਦਾ, ਕਿਉਂਕਿ ਮੰਡ ਏਰੀਏ ਦੇ ਵਿੱਚੋਂ ਉਧਰੋਂ ਨਿਕਲਣਾ ਬੜੀ ਮੁਸ਼ਕਲ ਗੱਲ ਆ। ਹਾਂ। ਤੇ ਨਿਕਲ ਕੇ ਉਸ ਟਾਈਮ ਤੇ ਫਿਰ ਉਹ ਤੇ ਜਾਇਆ ਨਹੀਂ ਜਾਂਦਾ ਸਕੂਲ ਦਾ, ਤੇ ਫਿਰ ਬੰਦ ਹੀ ਆ ਸਭ ਕੁਝ।
ਤੇ ਕਿੰਨੇ ਕੁ ਪਰਿਵਾਰ, ਇਹ ਝੋਨਾ, ਫਸਲ ਸਭ ਬਰਬਾਦ ਹੋ ਗਈ ਵੀਰੇ?
ਸਭ ਭਾਜੀ ਬਰਬਾਦ ਹੋ ਗਈ।
ਕਿੰਨੀ ਕੁ ਫਸਲ ਸੀ ਇਸ ਏਰੀਏ ਦੇ ਵਿੱਚ?
ਭਾਜੀ, ਫਸਲ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਏਰੀਆ ਬਰਬਾਦ ਹੀ ਹੋ ਚੁੱਕਾ ਵਾ, ਕਿਉਂਕਿ ਇਹ ਹੁਣ ਕੋਈ ਕੰਮ ਲਾਇਕ ਤੇ ਰਹਿ ਨਹੀਂ ਗਿਆ ਗਾ, ਜਿੰਨਾ ਜਿੰਨਾ ਪਾਣੀ ਖੜਾ ਹੋ ਗਿਆ। ਹਾਂ। ਬਾਈ the ਵੇ, ਜੇ ਪਾਣੀ ਘਟਦਾ ਵੀ ਆ ਤੇ ਕਾਫੀ ਟਾਈਮ ਪਾਣੀ ਖੜਾ ਰਹਿਣਾ ਵਾ। ਹਾਂ। ਤੇ ਜਿਹਦਾ ਕਰਕੇ ਉਹ ਫਸਲ ਤੇ ਕੋਈ ਵੀ ਨਹੀਂ ਬਚਣੀ ਭਾਜੀ।
ਜਦੋਂ 2023 ਦੇ ਵਿੱਚ ਫਲੱਡ ਆਇਆ ਸੀਗਾ, ਉਦੋਂ ਵੀ ਬੰਨ੍ਹ ਟੁੱਟੇ ਸੀਗੇ। ਹਾਂਜੀ। ਉਦੋਂ ਹਾਲਾਤ ਇਹੋ ਜਿਹੇ ਹਾਲਾਤ ਸੀਗੇ?
ਹਾਂਜੀ ਭਾਜੀ, ਉਦੋਂ ਵੀ ਹਾਲਾਤ ਬਹੁਤ ਮਾੜੇ ਸੀਗੇ, ਇਸੇ ਤਰ੍ਹਾਂ ਹਾਲਾਤ ਸੀਗੇ। ਉਦੋਂ ਵੀ ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ, ਜੋ ਵੀ ਆ, ਹਾਂ। ਸਾਰਾ ਨੁਕਸਾਨ ਹੋ ਗਿਆ। ਹੁਣ ਵੀ ਉਹੀ ਆ।
ਠੀਕ ਆ। ਸਾਡੇ ਨਾਲ ਬਾਈ ਜੀ ਹੁਣੀ ਆ ਤੇ ਬਾਈ ਜੀ ਹੁਣਾਂ ਨੂੰ ਪੁੱਛਦੇ ਆ। ਬਾਈ ਜੀ, ਇਹ ਕਿਹੋ ਜਿਹੇ ਹਾਲਾਤ ਆ? ਤੁਸੀਂ ਇੱਥੇ ਕਹਿੰਦੇ ਰਾਤ ਦੇ ਪਹਿਰਾ ਦੇ ਰਹੇ ਹੋ।
ਭਾਈ, ਮੈਂ ਰਾਤ ਨੂੰ ਵਿਹਲਾ ਹੁੰਦਾ, ਇੱਥੇ ਕੋਈ ਕੰਮ ਨਹੀਂ ਮੈਨੂੰ।
ਅੱਛਾ ਜੀ।
ਸਾਰੇ ਆਉਂਦੇ ਕਿਸ਼ਤੀਆਂ ਲੈ ਕੇ, ਉਹ ਉੱਥੇ ਵੀਡੀਓ ਬਣਾ ਕੇ ਚਲੇ ਜਾਂਦੇ ਆ। ਹਾਂ। ਤੇ ਮੰਡ ਵਾਲੇ ਸਾਰੇ ਤਰਲੇ ਮਾਰਦੇ ਆ। ਕਿਤੇ ਘਰ ਜਾਓ, ਪੱਠਿਆਂ ਨੂੰ, ਕੋਈ ਰੋਟੀ ਪਾਣੀ ਦਾ ਪੁੱਛੋ ਆਣਾ, ਕੋਈ ਦਵਾਈ ਦਾ ਪੁੱਛੋ। ਹਾਂ। ਅਜੇ ਤੱਕ ਸਾਰੇ ਆਉਂਦੇ ਆ, ਬੋਟਾਂ ਵੀ ਆ ਗਈਆਂ, ਉਹ ਲੱਕੜ ਦੀ ਬੇੜੀ ਨਾਲ, ਬੇੜੀਆਂ ਜਾਂਦੇ, ਛੋਟੀ ਜਿਹੀ ਬੇੜੀ ਆ।
ਲੋਕ ਆਪ ਕਹਿੰਦੇ ਬੇੜੀ ਚਲਾ ਰਹੇ ਆ।
ਬਾਂਸ ਲਾ ਕੇ ਆਪ ਲੈ ਕੇ ਆਉਂਦੇ ਆ। ਅੱਛਾ। ਅਗਰ ਬੋਟ ਥੱਲੇ ਖੜੀ ਬਾਬੇ ਲਿਆਂਦੀ ਹੋਈ, ਉਹ ਕੋਈ ਚਲਾਉਂਦਾ ਨਹੀਂਗਾ।
ਅੱਛਾ ਜੀ।
ਹਨਾ, ਜੇ ਆਉਣਾ ਵਾ ਪੁਲ ਤੇ ਆਉਣ ਦਾ ਕੋਈ ਫਾਇਦਾ ਨਹੀਂਗਾ ਨਾ। ਹਾਂ। ਘਰਾਂ 'ਚ ਜਾਓ, ਸਾਰੇ ਪੁੱਛ ਕੇ
ਵੀਰੇ, ਕਿੰਨੇ ਕੁ ਪਿੰਡ ਵਾ ਅੱਗੇ, ਕਿੰਨੇ ਘਰ ਵਾ, ਕਿੰਨੇ ਪਿੰਡ ਵਾ ਅੱਗੇ?
ਉਦਾਂ 16 ਪਿੰਡ ਕਹਿੰਦੇ ਆ।
ਅੱਛਾ, 16 ਪਿੰਡ।
ਘਰ ਤੇ ਤਕਰੀਬਨ ਇੱਥੋਂ 10 ਕਿਲੋਮੀਟਰ ਜਾਓਗੇ, ਅਗਾੜੀ ਘਰ ਹੈਗੇ ਆ। ਅੱਛਾ। ਜਿੱਥੇ ਕੋਈ ਜਾਂਦਾ ਹੀ ਨਹੀਂ ਛੇਤੀ ਕਿਤੇ। ਨਾ ਪੱਠੇ ਲੈ ਕੇ, ਰਾਸ਼ਨ ਲੈ ਕੇ, ਕੁਛ ਵੀ ਲੈ ਕੇ ਨਹੀਂ ਜਾਂਦਾ ਹਨਾ।
ਪ੍ਰਸ਼ਾਸਨ ਆਇਆ ਇੱਥੇ?
ਆਉਂਦੇ ਸਾਰੇ, ਆਉਂਦੇ, ਵੀਡੀਓ ਬਣਾ ਕੇ ਚਲੇ ਜਾਂਦੇ ਆ।
ਅੱਛਾ, ਕੋਈ ਨਹੀਂ ਉਹ ਮਤਲਬ।
ਅੱਗੇ ਨਹੀਂ ਕੋਈ ਜਾਂਦਾ ਨਾ। ਅੱਛਾ। ਦਰਿਆ 'ਚ ਬੋਟ ਘੁਮਾਉਂਦੇ, ਇੱਥੇ ਤੇ ਘੁਮਾ ਲਈ ਆ, ਹਾਂ। ਉੱਥੇ ਘੁਮਾ ਲਈ ਆ, ਵੀਡੀਓ ਬਣ ਗਈ ਆ, ਹਨਾ। ਫੇਰ ਚਲੇ ਜਾਂਦੇ ਸਾਰੇ।
ਇਹ ਹਾਲਾਤ 2023 ਚ ਵੀਰੇ ਸੇਮ ਇਹੀ ਸੀਗੇ?
ਨਹੀਂ, ਜ਼ਿਆਦਾ ਪਾਣੀ ਆ।
ਇੰਨਾ ਜ਼ਿਆਦਾ ਪਾਣੀ ਸੀਗਾ। ਹਾਂ। ਤੇ ਕਹਿੰਦੇ ਲੋਕਾਂ ਦਾ ਕਰਜ਼ਾ ਤਾਂ ਹਜੇ ਤੱਕ ਉਹੀ ਨਹੀਂ ਉਤਰਿਆ।
ਨਹੀਂ।
ਤੇ ਮਾਰ ਤਾਂ ਇਹਨੂੰ ਵੀ ਪੈ ਗਈ।
ਪੈਣੀ ਆ, ਇਹ ਤਾਂ ਪਾਣੀ ਵਧਣ ਡਿਆ ਭਾਈ ਬਹੁਤ ਜ਼ਿਆਦਾ। ਸਾਰੇ ਇੱਥੇ ਮੱਕੀ ਆ, ਹਾਂ। ਕਮਾਦ ਹੋਇਆ, ਹਾਂ। ਤੇ ਝੋਨਾ ਤਕਰੀਬਨ ਸਾਰੇ ਹੈਗਾ ਖੱਤੇ 'ਚ।
ਅੱਛਾ ਜੀ।
ਹਾਂਜੀ।
ਸਾਰੇ ਖੱਤਿਆਂ 'ਚ ਝੋਨਾ ਆ?
ਹਾਂਜੀ, ਹਾਂਜੀ।
ਟੋਟਲ ਕਿੰਨੇ ਕਿੱਲਿਆਂ ਦੀ ਫਸਲ ਹੋਊਗੀ ਇਹ?
ਭਾਈ, ਘੱਟੋ ਘੱਟ ਜ਼ਿਆਦਾ ਨਹੀਂ, ਇੱਥੋਂ ਲੈ ਕੇ ਨਾ ਇੱਥੋਂ ਦੁਬਾਰਾ ਆਉਣ ਤੱਕ, ਹਾਂ, 30-35 ਕਿਲੋਮੀਟਰ ਬਣਦਾ।
ਅੱਛਾ ਜੀ।
ਉਧਰ ਮੁੰਡਾ ਪਿੰਡ, ਸਾਂਗਰਾ। ਹਾਂ। ਟੋਟਲ ਸਾਰਾ ਇੱਥੇ ਆ ਕੇ 35 ਕਿਲੋਮੀਟਰ ਬਣਦਾ ਘੱਟੋ ਘੱਟ।
35 ਕਿਲੋਮੀਟਰ ਦੀ?
ਹਾਂਜੀ।
ਸਾਰੀ ਫਸਲ ਸੀ ਵੀਰੇ?
ਸਾਰੇ ਫਸਲਾਂ ਹੁਣ ਵੀ ਹੈਗੀ ਆ, ਕੁਛ ਕਮਾਦ, ਮੱਕੀਆਂ ਮੱਕੀਆਂ, ਜਿੱਦਾਂ ਗੁਰਦੁਆਰਾ ਸਾਹਮਣੇ ਉੱਥੇ। ਹਾਂਜੀ। ਉੱਥੇ ਮੱਕੀ ਵਗੈਰਾ ਖੜੀ ਆ।
ਅੱਛਾ ਜੀ।
ਸਾਰੀ ਫਸਲ ਹੀ ਆ।
ਗੁਰਦੁਆਰਾ ਸਾਹਿਬ ਹੋ ਗਿਆ, ਸਕੂਲ ਹੋ ਗਿਆ।
ਸਭ ਪਾਣੀ ਆ।
ਸਭ ਪਾਣੀ ਆ ਵੀਰੇ।
ਹਾਂਜੀ।
ਤੇ ਜਿਹੜੇ ਜਿਸ ਬੰਨ੍ਹ ਤੇ ਅਸੀਂ ਪੁਲ ਤੇ ਖੜੇ ਆ, ਇਹਦੇ ਹਾਲਾਤ ਜੋ ਲੱਗ ਰਹੇ ਆ, ਆਹ ਸਾਰਾ ਕਹਿੰਦੇ ਖੇਤ ਹੀ ਸੀਗੇ ਪਹਿਲਾਂ।
ਭਾਜੀ, ਖੇਤ ਆ, ਝੋਨਾ ਵਾ, ਅੱਗੇ ਉਹ ਬਤਾਊਂ ਲਾਏ ਪਏ ਆ, ਸਾਰੀ ਫਸਲ ਹੈਗੀ ਆ, ਸੇਹ ਸਬਜ਼ੀਆਂ ਹੈਗੀਆਂ ਸਾਰੀਆਂ। ਅੱਛਾ। ਜੋ ਕੱਦੂ ਵਗੈਰਾ ਲਾਏ ਲੋਕਾਂ ਨੇ। ਹਾਂ। ਹਾਂਜੀ।
ਫਿਰ ਰੋਟੀ ਪਾਣੀ ਦਾ ਕਿਹੋ ਜਿਹਾ ਚੱਲ ਰਿਹਾ ਭਾਜੀ ਲੋਕਾਂ ਦਾ? 2-3 ਦਿਨ ਹੋ ਗਏ।
ਭਾਜੀ, ਰੋਟੀ ਪਾਣੀ ਨੂੰ ਤਾਂ ਹੁਣ ਅੰਦਰ ਜਾ ਕੇ ਪੁੱਛਣਾ ਪੈਣਾ।
ਠੀਕ ਹੈ।
ਤੁਸੀਂ ਪੁਲ ਤੇ ਖੜੇ, ਅਸੀਂ ਪੁਲ ਤੇ ਆ।
ਚੱਲਦੇ ਆਂ ਵੀਰੇ ਆਪਾਂ ਆਪਣੀਆਂ ਕਿਸ਼ਤੀਆਂ। ਦੋਸਤੋ, ਹਾਂਜੀ। ਬਾਬਾ ਦੀਪ ਸਿੰਘ ਦਲ, ਸੇਵਾ ਦਲ ਆ ਚੁੱਕੇ ਆ ਜੀ ਬੋਟਾਂ ਲੈ ਕੇ। ਪਿੰਡ 'ਚ ਵੀ ਜਾਵਾਂਗੇ, ਹਾਲਾਤ ਪਿੰਡ ਦੇ ਵੀ ਦੇਖਾਂਗੇ ਕੀ ਹਾਲਾਤ ਵਾ ਇੱਥੇ, ਕਿਉਂਕਿ ਹਾਲਾਤ ਬਹੁਤ ਖਰਾਬ ਵਾ। ਦਰਿਆ ਦੇ ਉੱਪਰ ਖੜੇ ਆ। ਇੱਕ ਤਾਂ ਕਹਿੰਦੇ ਇਹ ਬੰਨ੍ਹ ਟੁੱਟਿਆ ਇੱਧਰੋਂ, ਇੱਕ ਦੂਸਰੇ ਪਾਸਿਓਂ ਬੰਨ੍ਹ ਆ ਜਿਹੜਾ ਰਾਤ ਦਾ, ਉਹ ਵੀ ਟੁੱਟ ਚੁੱਕਾ ਆ। ਆਵਾਜਾਈ ਬਹੁਤ ਆ, ਰਿਪੋਰਟਰ ਪੱਤਰਕਾਰ ਭਰਾ ਆ ਰਹੇ ਆ, ਸਾਰੇ ਆ ਰਹੇ ਆ, ਪਰ ਨਾਲ ਜਿਹੜੀਆਂ ਸੇਵਾ ਦਲ ਸੁਸਾਇਟੀਆਂ ਆ, ਉਹ ਵੀ ਪੁੱਜ ਚੁੱਕੀਆਂ ਆ। ਹਾਲਾਤ ਨਾਜ਼ੁਕ ਹੋ ਰਹੇ ਆ। ਰੀਜ਼ਨ ਕੀ ਆ? ਕਿਉਂਕਿ ਬੰਨ੍ਹ ਟੁੱਟਣ ਦੇ ਨਾਲ ਬਹੁਤ ਖਸਤਾ ਹਾਲਤ ਹੋ ਗਈ ਆ। ਤੇ ਸਾਡੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹਨਾਂ ਲੋਕਾਂ ਦਾ ਸੋਚਿਆ ਜਾਵੇ, ਲੋਕ ਇੱਥੇ ਆਉਣ ਤਾਂ ਜੋ ਇਹਨਾਂ ਦੀ ਸਾਰ ਲਈ ਜਾ ਸਕੇ।
ਆਹ ਨਹੀਂ, ਉਹ ਨਹੀਂ, ਉਸ ਤਰ੍ਹਾਂ ਵੈਸੇ ਗੱਲ ਕਰਦੇ ਆ, ਮੈਂ ਵੈਸੇ ਗੱਲ ਕੀਤੀ ਵੀ ਉਹ ਤਾਂ ਸੌ ਮਾਰ ਮਾਰ ਛੱਲਾਂ ਦੇ ਘਰ ਚਾਹੀਦੇ ਨਹੀਂ ਭਾਊ, ਉਹ ਤਾਂ ਚਾਹੀਦੇ ਨਹੀਂ ਸਾਨੂੰ, ਉਹ ਕੀ ਕਰਨੇ ਆ?
ਉਹ ਵੀ ਡਿੱਗ ਪੈਣੇ ਥੱਲੇ।
ਜਿਨ੍ਹਾਂ ਦੇ ਘਰ ਬਚੇ, ਘਰਾਂ 'ਚ ਪਾਣੀ ਵੜਿਆ, ਉਧਰੋਂ ਅਗਨ ਬੋਰਡ ਦੇ ਦਿੰਦੇ ਆ, ਉਹ ਭਜਾਉਂਦੇ ਫੌਜੀ ਵਾਲੇ ਜਿਹੜੇ ਆਈ ਟੀਮ ਇਹਨਾਂ ਦੀ, ਉਹ ਭਜਾਉਂਦੇ ਜਦੋਂ ਦਾ ਉਹ
ਕਰਤੀ ਉਹਨੇ ਮਾਰ ਕੇ ਉਹਦੇ ਚ।
ਜਾਂ ਤੇ ਚਾਰ ਬੰਦੇ ਬਾਹਰ ਆਉਣ ਵੀ ਕੱਢ ਕੇ ਵਿੱਚੋਂ
ਸਮਾਨ ਡਿੱਗਣ ਦੇ, ਸਗੋਂ ਡੇਗਦੇ ਕਮਰੇ।
ਇੱਥੋਂ ਭਾਜੀ ਕਿੰਨੀ
ਬਾਂਸ ਵਾਲੀ ਬੇੜੀ ਆਖਦੇ ਸਾਡੇ ਕੋਲ ਹੈਗੀ ਨਹੀਂ, ਸਾਡੇ ਕੋਲ ਪ੍ਰਸ਼ਾਸਨ ਆਖੀ ਨਾ ਮੁੱਕੀ ਗਈਆਂ, ਅਸੀਂ ਮੰਗਾ ਦਿੰਦੇ, ਮੰਗਾ ਦਿੰਦੇ, ਅਜੇ ਤੱਕ ਤਾਂ ਕਿਸੇ ਨੇ ਨਹੀਂ ਲੈ ਕੇ ਦਿੱਤੀ ਬੇੜੀ, ਨਾ ਕੋਈ ਆਈ।
ਇਹਨਾਂ ਦੇ ਆਸਰੇ ਕੁਛ ਨਹੀਂ ਹੈਗਾ।
ਤਹਿਸੀਲਦਾਰ ਆਖਦਾ ਐਸਡੀਐਮ ਕੋਲ ਚੱਲ ਜਾਓ, ਐਸਡੀਐਮ ਆਖਦਾ ਡੀਸੀ ਕੋਲ ਚੱਲ ਜਾਓ।
ਦੂਜਾ ਆਖ ਦਿੰਦਾ ਮੇਰੀ ਅਜੇ ਬਣਾਉਣ ਵਾਲੀ ਆ।
ਮੇਰੀ ਬਣਨ ਵਾਲੀ ਆ। ਕਿਆ ਬਣਾਇਓ, ਰੋੜ੍ਹ ਦੋ ਨਾਲ ਹੀ ਹੁਣ।
ਉਦੋਂ ਬਣ ਜੂਗੀ।
ਜਾਂ ਨਾਲ ਹੀ ਰੋੜ੍ਹ ਦੋ ਸਾਡੇ, ਅਸੀਂ ਤੇ ਰੁੜ ਗਏ ਆ।
ਮਾਰ ਤਾਂ ਇਹ 2023 ਦੀ ਨਹੀਂ ਭੁੱਲੀ ਹੋਣੀ ਜੀ, ਉਹ ਕਰਜ਼ੇ ਲੋਕਾਂ ਦੇ ਪਏ ਹੋਣੇ ਅਜੇ ਤੱਕ।
ਕਰਜ਼ੇ ਅਸੀਂ ਕਦੇ ਲੱਥੇ ਨਹੀਂ ਤੇ।
ਕਰਜ਼ੇ ਕਾਹਦੇ ਨਾਲ ਲੱਥੇ ਨੇ? ਫਸਲ ਹੋਈ
ਪੈਰ ਨਹੀਂ ਧੁੱਪੇ ਸਾਡੇ ਤੇ।
ਜੋ ਕਣਕ ਆ, ਉਹ ਤਾਂ ਕਣਕ ਤਾਂ ਖਾਣ ਜੋਗੀ ਰੱਖ ਲਈ ਦੀ ਆ।
ਰੇਤਾ ਤੇ ਪਹਿਲੀ ਨਹੀਂ ਚੱਕੀ ਗਈ ਵਿੱਚੋਂ ਤੇ। ਨਾ ਹਾਲੇ ਰੇਤਾ ਚੱਕਣ ਦਿੱਤੀ ਇਹਨਾਂ ਨੇ, ਵਿੱਚ ਗਾਲ ਵੀ ਆ ਗਈ ਆ। ਰੇਤਾ ਇਹਨਾਂ ਨੇ ਪਹਿਲਾਂ ਵੀ ਨਹੀਂ ਚੱਕਣ ਦਿੱਤੀ, ਉਹਦਾ ਯਾਰ ਪਹਿਲਾਂ ਵੀ ਮਾੜੇ ਹਾਲਾਤ ਸੀ।
ਮੇਰਾ ਲੋਕ ਆਪ ਹੀ ਵਿਚਾਰੇ ਬੇੜੀਆਂ ਚਲਾ ਰਹੇ ਆ ਨਾ।
ਹਾਂਜੀ, ਹਾਂਜੀ।
ਜਿਹਨੂੰ ਮਾੜਾ ਮੋਟਾ ਪਤਾ ਆ।
ਕੁਛ ਵਿਚਾਰੇ ਨੇ ਆਪਣੇ ਪ੍ਰਬੰਧ ਕਈਆਂ ਨੇ ਵਿੱਚ ਰੱਖੀਆਂ ਬੇੜੀਆਂ ਹਨਾ ਰਲ ਕੇ।
ਇੱਕ ਆ ਬੋਟ ਭਾਈ ਥੱਲੇ ਖੜ੍ਹੀ ਆ।
ਇਹ ਦਰਿਆ ਉਹ ਬੋਟ ਦਰਿਆ ਦੇ ਵਿੱਚ ਚੱਲਣ ਵਾਲੀ ਆ, ਇਹ ਬੋਟ ਥੱਲੇ ਝੋਨੇ ਆ ਤੇ ਉਹ ਜੋ ਬੋਟ ਚੱਲਦੀ ਆ ਤੇ ਥੱਲੇ ਉਹ ਪੱਖੇ ਨਾਲ ਵਲਿਆ ਜਾਂਦਾ ਵਾ, ਝੋਨਾ ਥੱਲਿਓਂ ਵੜ ਜਾਂਦਾ ਤੇ ਉਹ ਬੋਟ ਕਿੱਥੇ ਚੱਲਣਾ? ਨਾਲੇ ਬੋਟ 'ਚ ਸਾਡੇ ਕੋਲ ਤੇ ਪੈਸੇ ਤੇ ਅੱਗੇ ਪਤਾ ਨਹੀਂ ਅਸੀਂ ਕਿਸ ਤਰ੍ਹਾਂ ਆਪਦਾ ਟਾਈਮ ਪਾਸ ਕਰਦੇ ਨੇ, ਅਗਨ ਬੋਟ 'ਚ ਤੇਲ ਕਿੰਨੇ ਪਾਉਣਾ?
ਤੇਲ ਕਿੰਨੇ ਪਾਉਣਾ?
ਜਾਂ ਤੇ ਸਰਕਾਰੀ ਤੇਲ ਵੀ ਦੇਣ ਸਾਨੂੰ, ਦੇਣ ਤੇਲ ਵੀ ਦੇਣ ਤੇ ਵੀ ਲੈ ਵੀ ਤੁਹਾਨੂੰ ਬੋਟ ਦਿੱਤਾ ਵਾ ਤੇ ਚਲਾਓ ਇਹਨੂੰ।
ਤੇਲ ਇਹ ਮੰਗਦੇ ਆ ਵੀ ਤੇਲ ਪਾ ਲਓ, ਚਲਾ ਲਓ। ਨਹੀਂ, ਇਹ ਕਹਿੰਦੇ
ਦਿੰਦਾ ਕੋਈ ਨਹੀਂ ਤੇ।
ਨਹੀਂ, ਕਹਿੰਦੇ ਤੇਲ ਆਪਣਾ ਪਾਓ ਚਲਾਓ ਹਨਾ।
ਆਹੋ,
ਦਿੰਦੇ ਹੀ ਕੋਈ ਨਹੀਂ ਆ, ਦੇਣ ਤੇ ਤਾਂ ਆ, ਦਿੰਦੇ ਕੋਈ ਦਿੰਦੇ ਕਿੱਥੇ।
ਉਹ ਭਾਈ, ਤੇ ਤੇਲ ਪਾਉਣ ਜੋਗੇ ਹੋਈਏ।
ਜੇ ਕੋਈ ਢਿੱਲਾ ਮੱਠਾ ਹੋ ਜੇ, ਉਹਨੂੰ ਬਾਹਰ ਕਿਸ ਤਰ੍ਹਾਂ ਕੱਢੀਏ ਅਸੀਂ?
ਹਾਂਜੀ।
ਬੇੜੀਆਂ ਹੋਣਗੀਆਂ ਤੇ ਕੱਢਾਂਗੇ ਅਸੀਂ।
ਬਾਬਾ ਜੀ, ਕਿੰਨੀ ਕੁ ਸਾਰੀ ਫਸਲ ਖਰਾਬ ਹੋ ਗਈ?
ਬਿਲਕੁਲ ਨਹੀਂ।
ਕਿੰਨੇ ਕਿੱਲੇ ਹੋਣਗੇ ਤਕਰੀਬਨ ਇਸ ਪਿੰਡ ਤੋਂ?
ਇੱਥੇ 16 ਪਿੰਡ ਵੱਸਦੇ, 16 ਪਿੰਡ।
ਅੱਛਾ ਜੀ।
16 ਪਿੰਡਾਂ ਦੇ ਵਿੱਚੋਂ ਵੇਖ ਲਓ ਕੋਈ ਜਿਹਦਾ ਕੋਈ ਝੋਨਾ ਕਿਤੇ ਕਿਤੇ ਤੁਹਾਨੂੰ।
16 ਦੇ 16 ਪਿੰਡ ਡੁੱਬ ਗਏ?
ਪਿੰਡ 16 ਦੇ 16 ਹੀ ਡੁੱਬੇ।
ਬਹੁਤ ਮਾੜੇ ਹਾਲਾਤ ਆ।
16 ਪਿੰਡ ਆ। 16 ਪਿੰਡਾਂ ਦੇ ਵਿੱਚ ਕੋਈ ਨਹੀਂ ਇੱਥੇ ਵੀ ਉਮੀਦ ਕੋਈ ਨਹੀਂ। ਇੱਥੇ ਤੇ ਮੁੜ ਕੇ ਜਦੋਂ ਰੇਤਾ ਪੈ ਗਈ ਆ ਤੇ ਰੇਤਾ ਵੀ ਨਹੀਂ ਕਿਸੇ ਨੇ ਚੁੱਕਣ ਦੇਣੀ। ਰੇਤਾ ਤੇ ਪੈਣੀ ਪੈਣੀ, ਜਿੱਥੋਂ ਮੂੰਹੇ ਹੋ ਗਏ ਆ, ਉੱਥੇ ਤੇ ਰੇਤਾ ਪੈਣੀ ਪੈਣੀ ਆ ਨਾ।
ਇੱਕ ਦਿਨ ਦਿੰਦੇ ਆ।
ਇੱਕ ਦਿਨ ਦੇ ਕੇ ਵੀ ਰੇਤਾ ਲੈ ਜਾਓ, ਇੱਕ ਦਿਨ ਚ ਕਿੰਨੀ ਕੁ ਰੇਤਾ ਚੁੱਕੀ ਜਾਊਗੀ ਬਈ?
ਤੇ ਤੁਸੀਂ ਹੁਣ ਕਿੱਥੋਂ ਆਏ ਆ ਫੇ?
ਸਾਂਗਰਿਆਂ ਤੋਂ, ਪਿੰਡ ਸਾਂਗਰੇ ਤੋਂ।
ਤੇ ਫਿਰ ਤੁਸੀਂ ਲੈ ਕੇ ਚੱਲੇ, ਦੁੱਧ ਲੈ ਕੇ ਆਏ ਆ?
ਦੁੱਧ ਲੈ ਕੇ ਆਏ, ਹੁਣ ਨਿਆਣੇ ਨਿਊਣੇ ਇੱਧਰ ਜਿਹੜੇ ਘਲਾਏ ਉਹਨਾਂ ਨੇ, ਉਹਨਾਂ ਪੀਣਾ ਵੀ ਕਿ ਨਹੀਂ?
ਅੱਛਾ, ਬੱਚਿਆਂ ਵਾਸਤੇ ਦੁੱਧ ਲੈ ਕੇ?
ਬੱਚਿਆਂ ਵਾਸਤੇ ਦੁੱਧ ਆ, ਉਹਨਾਂ ਦੁੱਧ ਵੀ ਪੀਣਾ ਕਿ ਨਹੀਂ ਹੁਣ? ਹਾਂ। ਬੱਚੇ ਘਲਾਏ ਆ ਵੀ ਤੁਸੀਂ ਹੁਣ ਸਕੂਲੇ ਉੱਧਰ ਜਾਓ, ਇੱਥੇ ਸਾਡੀ ਕੋਈ ਵਾਹ ਨਹੀਂ ਅਜੇ।
ਜੋ ਤੁਹਾਡਾ ਘਰ ਵੀ ਅੰਦਰ ਹੀ ਸੀਗਾ ਜੀ?
ਅੰਦਰ ਹੀ, ਅੰਦਰ ਹੀ ਆਪਣਾ ਗੁਰਦੁਆਰਾ ਆਪਣਾ।
ਅੱਛਾ ਜੀ।
ਹਾਂ।
ਗੁਰਦੁਆਰਾ ਸਾਹਿਬ ਬਾਬਾ ਜੀ?
ਗੁਰਦੁਆਰੇ ਮੇਰਾ।
ਤੇ ਉੱਥੋਂ ਬੀੜ ਸਾਹਿਬ ਫਿਰ?
ਹਾਂਜੀ।
ਮਹਾਰਾਜ ਦਾ ਸਰੂਪ।
ਬੀੜ ਸਾਹਿਬ।
ਇਹ ਲੋਕਾਂ ਲਈ ਅਰਦਾਸ ਦੀ ਲੋੜ ਹੈ। ਪਿੰਡ ਕੀ ਸਭ ਕੁਛ ਬਰਬਾਦ ਹੋ ਗਿਆ। ਪਤਾ ਨਹੀਂ ਇਹ ਲੋਕ ਕਿਵੇਂ ਆਪਣੇ ਪੈਰਾਂ ਤੇ ਆਉਣਗੇ। ਮਾਰ ਤਾਂ 2023 ਦੀ ਨਹੀਂ ਭੁੱਲੀ। ਕਹਿੰਦੇ ਕਰਜ਼ੇ ਤਾਂ ਸਿਰਾਂ ਤੇ ਉਹ ਖੜ੍ਹੇ ਆ, ਪਰ ਕੀ ਕਰ ਸਕਦੇ ਆ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਤੁਹਾਡੇ ਨਾਲ ਹੋਰ ਇੱਦਾਂ ਦੀਆਂ ਵੀਡੀਓ ਲੈ ਕੇ ਆਪਾਂ ਪੁੱਜਦੇ ਰਵਾਂਗੇ। ਧੰਨਵਾਦ।
ਨਾ ਕੋਈ ਦਵਾਈ ਵਾਲਾ, ਕੋਈ ਬੋੜਿਆ ਇੱਥੇ।